ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Bhauanokhfarm ਤੇ। ਆਹ ਝੋਟੀ ਆਪਾਂ ਵੀਰਾਂ ਨੂੰ ਦਿੱਤੀ ਆ, ਇੱਕ ਟਾਈਮ ਚਵਾਈ ਕੀਤੀ ਆ, ਬਾਕੀ ਆਪਣੀ ਤਸੱਲੀ ਦੇ ਖੜਨ ਡਏ ਆ। ਤੇ ਆਓ ਵੀਰ ਹੁਣ ਤੋਂ ਐਡਰੈਸ ਪੁੱਛਦੇ ਆ। ਵੀਰ ਜੀ, ਐਡਰੈਸ ਦੱਸ ਦਿਓ ਆਪਣਾ।
ਪਿੰਡ ਨਾਰਲੀ ਆ, ਜ਼ਿਲ੍ਹਾ ਤਰਨਤਾਰਨ,
ਤਰਨਤਾਰਨ, ਠੀਕ ਆ, ਤਹਿਸੀਲ ਪੱਟੀ। ਤੇ ਚਵਾਈ ਚਵਾਈ ਠੀਕ ਨਿਕਲੀ ਭਾਜੀ ਝੋਟੀ ਦੀ?
ਹਾਂਜੀ, ਵਧੀਆ ਚਵਾਈ।
ਠੀਕ ਆ ਵੀਰ ਜੀ, ਤੇ ਹੋਰ ਸੁਭਾਅ ਠੀਕ ਆ ਵੀਰਾਂ ਦਾ?
ਹਾਂਜੀ, ਵਧੀਆ ਵਧੀਆ।
ਵਧੀਆ ਚਾਹੀਦਾ। ਤੇ ਬਾਕੀ ਕੋਈ ਵੀ ਤੁਸੀਂ ਵੀ ਡੰਗਰ ਸੇਲ ਕਰਨਾ ਹੋਵੇ ਭਾਜੀ ਤੇ ਆਪਣੇ ਨਾਲ ਕੰਟੈਕਟ ਕਰ ਸਕਦੇ ਜੇ। ਤੇ ਬਾਕੀ ਅੱਜ ਆਪਾਂ ਆਹ ਫਾਰਮ ਤੋਂ ਮੱਝ ਦਿੱਤੀ ਸੀ, ਹੋਰ ਵੀ ਡੰਗਰ ਸੇਲ ਕੀਤੇ ਆ। ਬਿਲਕੁਲ, ਤੇ ਹੋਰ ਵੀ ਡੰਗਰ ਸੇਲ ਕੀਤੇ ਆ। ਤੇ ਆਪਾਂ ਲਦਾਈਏ ਵੀਰ ਉਹਨਾਂ ਨੂੰ, ਖੋਲ ਕੇ ਫੜਾ ਦਿਓ ਡੈਡੀ।
ਵਾਹਿਗੁਰੂ ਮਾਰ ਸੱਚਾ ਪਾਤਸ਼ਾਹ, ਸਾਡੇ ਚੰਗੇ ਥਾਂ ਕਰੇ, ਸਾਡੇ ਲੈਣੀਆਂ ਕਰੇ। ਵਾਹਿਗੁਰੂ ਮਾਰ ਸੱਚਾ ਪਾਤਸ਼ਾਹ, ਇਹਦੀ ਸੇਵਾ ਕਰੀਏ ਵੀਰ ਮੇਰਾ ਹਰਿਆਣਾ ਹੀ ਹਰਿਆਣਾ।
ਚੱਲ ਕਰਮਾ ਲਈਏ।
ਚੱਲ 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 ਚੱਲ।
ਕਿੱਡੀ ਸਿਆਣੀ ਗੁਰੂਆ।
ਚੱਲ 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 ਚੱਲ।
ਨਹੀਂ ਤੇ ਕੁੱਟ ਕੁੱਟ ਚੜਾਉਣੀਆਂ ਪੈਂਦੀਆਂ।
ਵਾਹ।
ਬਹੁਤ ਸੋਹਣੀ ਝੋਟੀ।
ਹੀਰਾ ਹੀਰਾ।
ਆਪਣਾ ਕਿਹੜਾ ਪਿੰਡ ਵੀਰ ਜੀ? ਨਾਰਲੀ, ਠੀਕ ਠੀਕ।
ਨਾਲ ਹੀ ਆਪਣਾ।
ਠੀਕ ਆ ਵੀਰ ਜੀ, ਠੀਕ ਆ।
ਆਪਣਾ ਜੀਸੋ ਵੀ ਆਇਆ।
ਆਹੋ, ਨਾਰਲੀ ਤੋਂ ਆਇਆ। ਲਓ ਮਿੱਤਰੋ, ਲੈਣੀਆਂ ਕਰੇ ਵੀਰ ਨੂੰ। ਤੂੰ ਨਹੀਂ ਬਸਦੀ ਰਹਿ ਕਰਮਾਂ ਵਾਲੀਏ।
ਗੱਡੀ ਪਿੰਡੋਂ ਲੈ ਆਂਦੀ ਮਹਾ ਹਨੇਰਾ ਸਵੇਰਾ।
ਅੱਛਾ, ਆ ਨਹੀਂ ਸਹੀ ਗੱਲ, ਸਾਡੀ ਗੱਡੀ ਵੀ ਨਾ ਲਾਉਣ ਗਈ ਸੀ ਦੂਜੀ ਮੱਝ ਤੇ ਫਿਰ।
ਚਲੋ ਕੀ ਨਾਮ ਆ, ਵੀਡੀਓ ਚੱਲਣ ਦੀ, ਆਪਣੀਆਂ ਗੱਲਾਂ ਸੱਚੀਆਂ, ਭਾਵੇਂ ਕੋਈ ਭਰਾ ਗੁੱਸਾ ਕਰੇ ਨਹੀਂ। ਕੀ ਚੱਕਰ ਵੀਰ, ਸਾਡੀ ਰੀਸੇ ਕਦੀ ਉਤਰਾ ਨਾ ਖਰੀਦਿਓ, ਜਿੱਥੋਂ ਲੈਣੀ ਦੋ ਟਾਈਮ।
ਹਾਂ ਨਹੀਂ ਦੋ ਟਾਈਮ ਚੋ ਕੇ ਲਿਓ ਵੀਰ, ਰਕਮ ਲਾਉਣੀ ਆ ਵੀਰ, ਬੜਾ ਕੰਮ ਗਲਤ ਕਰਦੇ ਜੇ।
ਥੋੜਾ ਗਲਤ ਨਹੀਂ, ਜ਼ਿਆਦਾ ਗਲਤ ਆ। 10 10 ਦੇ 5 ਨਿਕਲਦਾ ਈ ਵੀਰ।
10 ਦਾ ਸੌਦਾ ਕੀਤਾ, ਜਦੋਂ ਗਏ ਆ 9 ਤੇ ਆ ਗਏ ਆ।
ਦੋ ਟਾਈਮ ਚੋਂਦੇ ਫੇਰ ਵੇਂਦੇ ਬਾਪੂ ਸੱਚਾ ਤੇ ਝੂਠਾ।
ਤੇ ਲੱਦ ਕੇ ਜੋ ਤੁਰੀ ਜਾਂਦਾ ਬਾਪੂ, ਚਿੰਤਾ ਨਾ ਕਰੀ, 6 ਲੀਟਰ ਪੱਕਾ ਦੁੱਧ ਦੀ ਤੇ ਪੈਸੇ 10 ਦੇ ਦਿੱਤੇ ਆ, ਇਸ ਤਰ੍ਹਾਂ ਕਰਦੇ ਹੋ।
ਹੁਣ ਚੋਂਦਿਆਂ ਨੀਂਦਾਂ ਆਉਂਦੀਆਂ ਕਿ ਨਹੀਂ? ਇਹ ਤੈਨੂੰ ਦੱਸੀ ਗੱਲ।
ਤੇ ਵੇਲਾ ਆਪਾਂ ਤੈਨੂੰ ਵੀਡੀਓ ਤੇ ਵੀ 11 ਤੇ ਬਾਹਰ ਗਏ ਤੇ ਇੱਥੇ ਵੀ ਸੌਦਾ ਕਰਦੇ ਆ। ਇੱਕ ਵਾਰੀ ਤੈਨੂੰ ਮੈਂ 10 ਦਾ ਨਾਂ ਨਹੀਂ ਲਿਆ, ਮੈਂ ਵੀਰ 11 ਵਾਂ ਤੇ 11 ਹੀ ਚਵਾਵਾਂ।
ਦੁੱਧ ਵਾਲੀ ਮੱਝ ਕਰਨ ਕਹਿਣਾ ਫਿਰ ਸਿੰਘ ਵੇਖ, ਸੂਰਤ ਵੇਖ ਵੀ ਤੇਰੇ ਸਾਹਮਣੇ ਨਹੀਂ ਸਾਈਂ ਚਾਹੀਦਾ ਹੋਣਾ ਚਾਹੀਦਾ ਜਿਸ ਤਰ੍ਹਾਂ
ਨਹੀਂ, ਆਪਣੇ ਕੋਲ ਜਿੱਦਾਂ ਉਹ ਮੱਝ ਨਹੀਂ ਏਦਾਂ ਡੰਗਰ ਆਪਣੇ ਕੋਲ।
ਉਹ ਵੀਰ, ਉਹ ਵੀ 1.5 ਮਹੀਨੇ ਦੀ ਬਣੀ ਆ, ਉਹ ਸਿਰਫ ਚੈੱਕ ਕਰਾ ਕੇ ਵੇਚਣੀ। ਸੱਜਰ ਜਿੰਨੇ ਪੈਸੇ ਲਾਏ ਮੈਂ ਉੱਤੇ।
ਹਾਂ, ਇਹ ਗੱਲ ਹੈ।
ਤੇ ਦੁੱਧ ਹਰੇ 7 ਕੀ ਲੀਟਰ ਆ ਉੱਥੇ ਲੈ, ਐਵੇਂ ਤੈਨੂੰ ਝੂਠ ਮਾਰਾਂ, ਪੈਸੇ ਸੱਜਰ ਜਿੰਨੇ ਲਾਏ ਸਿਰਫ।
ਬਾਪੂ ਨੂੰ ਇਹ ਦੇਣ ਦੇ ਹੁਣ ਬਾਪੂ ਨੂੰ ਮੇਰੇ ਮੁੰਡਿਆਂ ਕੁੜੀਆਂ ਦੀ
ਬੜੇ ਵੀਰ ਬੰਦਿਆਂ ਨੂੰ ਸਮਝਾਇਆ ਇਹਨੂੰ।
ਮੈਂ ਇੱਕ ਵਾਰ ਘਰੇ ਪੀਤਾ 2 ਮਹੀਨੇ ਟੀਕੇ ਦਾ ਤੇ ਅਸੀਂ।
ਹੁਣ ਗੱਲ ਸੁਣ, ਵੱਧ ਤੋਂ ਵੱਧ ਕੀ ਕਰੂ, ਯਾਰ ਛੱਡ ਕੇ ਚੱਲ ਜੂ ਨਾ। ਸਾਡੀ ਡੰਗਰ ਖਲੋ ਗਿਆ ਨਾ, ਇਹ ਚ ਕੋਈ ਕਾਣੋ ਸੀ? ਗੱਲ ਆ ਹੁੰਦੀ ਵੀਰ, ਸਾਡੇ ਡੰਗਰ 'ਚ ਕੋਈ ਕਾਜ ਹੋਵੇ, ਜਿੰਨੀ ਸਾਈ ਦੁੱਗਣੀ ਮੋੜਾਂਗੇ।
ਉਦੋਂ ਤੈਨੂੰ ਪਤਾ ਹੀ ਗਾਂਹ ਆਉਂਦੇ ਜਾਂਦੇ ਰਹਿੰਦੇ ਜੇ ਤੁਸੀਂ ਹੁਣ।
ਇਹ ਨੌਸ਼ਹਿਰਾ ਪਾਰ ਕਰਕੇ ਡਿੱਗਣੀ ਦੀ ਨਾ।
ਹਾਂ, ਨੌਸ਼ਹਿਰਾ ਲੰਘਣਾ ਪੈਣਾ। ਨੌਸ਼ਹਿਰਾ ਲੰਘ ਕੇ ਅੱਗੇ ਆਉਣੀ ਸਰਹਾਲੀ, ਤੇ ਸਰਹਾਲੀ ਤੋਂ ਪਹਿਲਾਂ ਇਹ ਐਸ ਹੱਥ ਪੱਟੀ ਮੋੜ ਆ ਜਾਣਾ। ਉਹ ਪੱਟੀ ਨੂੰ ਮੁੜਨ ਵਾਲਾ ਇਸ਼ਾਰਾ ਦਿੱਤਾ ਉਹਨਾਂ ਨੇ ਉੱਥੇ।
ਚੈਨਲ ਲੈ ਲਾ ਵੀਰ ਦਾ ਹੈ।
ਆਹੋ।
ਨਿਗਾਹ ਤੂੰ ਜੇ ਵੇਖ ਚੱਲਦਾ ਵਾ।
ਵਾਹਿਗੁਰੂ ਬਾਬਾ ਰਾਮ ਪਾਤਸ਼ਾਹ ਮਿਹਰ ਕਰੀ ਬਾਬਾ।